ਸੀਪੇ ਆ ਕੀ ਕਰੀ ਜਾਂਦਾ ਬੈਠਾ?
ਵਿਹਲਾ ਆ ਯਾਰ, ਮੈਂ ਇੱਕ ਵੀਡੀਓ ਦੇਖੀ ਨਾ ਪਾਣੀ ਗਰਮ ਕਰਦੇ ਦਾ।
ਹਾਂ, ਆਏ।
ਹਾਂ, ਕਹਿੰਦੇ ਕਿੱਲ ਲੈ ਲਓ ਇੱਕ, ਇੱਕ ਬਾਲਟੀ ਦੇ ਕੁੰਡੇ ਨਾਲ ਤਾਰ ਲਾ ਦਿਓ।
ਹਾਂ, ਅਸ ਨਹੀਂ, ਆ ਤਾਂ ਤੇਰੇ ਕੋਲ ਨਾ ਤਾਂ ਕੋਈ ਰਾੜ ਹੈ, ਨਾ ਤੇਰੇ ਕੋਲੇ ਕੋਈ ਹੋ।
ਸਿੰਪਲ ਨਟ ਹੈ ਤਾਂ ਦੇਖ ਲਓ, ਕੋਈ ਇਹ ਚ ਕੋਈ ਤਾਰ ਨਹੀਂ ਲੰਘਦੀ ਬਿਜਲੀ।
ਹਾਂ, ਅੱਛਾ ਆ।
ਇਹਦੇ ਨਾਲ ਲਵੇਟਤੀ ਆਪਾਂ।
ਹਾਂ, ਅੱਛਾ, ਇੱਕ ਇੱਕ ਤਾਰ ਤਾਂ ਇਹਦੇ ਨਾਲ ਬੰਨ ਲਈ।
ਦੂਜੀ ਤੈਨੂੰ ਦੱਸਦਾ ਜਾ,
ਹਾਂ, ਦੱਸ ਗਾ। ਅੱਛਾ, ਆ ਆ ਫਿਰ ਆ ਬਾਲਟੀ ਤੇ ਪਲਾਸਟਿਕ ਦੀ ਪਾਈਪ।
ਇਹ ਤੇ ਲਵੇਟ ਦਿੰਨੇ ਆਪਾਂ।
ਹਾਂ, ਅਸ ਅਸ ਅੱਛਾ, ਨਾਲ ਨਹੀਂ ਲੱਗਣ ਦੇਣੀ ਥੱਲੇ, ਮਤਲਬ ਕਿ ਆ ਨਟ ਨਾਲ ਨਾ ਲੱਗੇ।
ਬਾਲਟੀ ਤੋਂ ਉੱਚਾ ਰੱਖਾਂਗੇ ਇਹਨੂੰ ਮਾੜਾ ਜਿਹਾ ਬਸ। ਹਾਂ, ਇੱਕ ਦੂਜੇ ਹਾਂ ਇੱਕ ਦੂਜੇ ਨਾਲ ਇਹਦਾ ਹੋ ਨਾ ਜੁੜੇ, ਬਸ ਪਾਣੀ ਬਿਜਲੀ ਕਰੰਟ ਲੰਘੇ।
ਅੱਛਾ, ਆ ਆ ਆ, ਅੱਛਾ, ਆ ਦੇ ਆ ਆ ਤਾਂ ਤਾਰ ਅਲੱਗ ਹੈ।
ਆ ਹੂੰ ਆ ਇਹ ਨਾਲ ਲਵੇਟੂ ਉਹਦੇ।
ਅੱਛਾ, ਆ ਕੁੰਡੇ ਨਾਲ ਲਪੇਟਤੀ।
ਹੂੰ
ਹਾਂ,
ਚੱਕ, ਰਾੜ ਬਣ ਗਿਆ ਆਪਣਾ, ਬਣ ਗਿਆ।
ਹੈਂ, ਨਹੀਂ ਫਿਰ ਫਿਰ ਜਿਹੜਾ ਪੰਜ ਸੱਤ ਸੌ ਰੁਪਿਆ ਆਪਾਂ ਉਹ ਉਹ ਤੇ ਲਾਉਣੇ ਰਾਡ ਜੇ ਤੇ, ਫਿਰ ਉਹ ਤਾਂ ਫਿਰ ਯਾਰ।
ਹੂੰ ਬਾਕੀ ਜਿੰਨਾ ਜੇ ਆਪਾਂ ਜ਼ਿਆਦਾ ਤੇਜ਼ ਕਰਨਾ, ਉਹਨਾਂ ਕਿੱਲ ਮੋਟਾ ਬੰਨ ਲੈ ਇਹਦੇ ਥੱਲੇ, ਜਿੱਥੇ ਆਪਾਂ ਪਤਲੀ ਦੇਖੀ ਹੈ।
ਅੱਛਾ, ਮਤਲਬ ਜੇ ਵੱਧ ਪਾਣੀ ਗਰਮ ਕਰਨਾ ਹੈ।
ਹਾਂ, ਛੇਤੀ ਕਰਨਾ।
ਹਾਂ,
ਬਾਕੀ ਦੋ ਤਿੰਨ ਮਿੰਟਾਂ 'ਚ ਇਹ ਕਰ ਦੇਣਾ।
ਲੈ। ਅੱਛਾ, ਆ ਅੱਛਾ, ਹੁਣ ਉਹ ਚੱਲ ਪਿਆ ਓਏ। ਓਏ ਓਏ, ਤਾਂ ਤੇਜ਼ ਹੀ ਬੜਾ ਉਹ ਸੀ ਪਏ ਹੈ ਇਹ ਤਾਂ।
ਦੇਖ ਫਿਰ ਤੂੰ ਯਾਰ, ਆਪਾਂ ਘਰੇ ਸਾਰਾ ਘਰੇ ਸਾਰਾ ਕੁਝ ਹੁੰਦਾ ਨਾਲੇ ਆਪਣੇ ਆਹ
ਹਾਂ ਓਏ, ਇਹ ਤਾਂ ਹੁਣ ਨਟ ਬੋਲਟ ਤਾਂ ਹਰੇਕ ਦੇ ਘਰੇ ਪਏ ਨੇ, ਤਾਰਾਂ ਪਈਆਂ ਨੇ ਬੇਕਾਰ।
ਤਾਰਾਂ ਪਈਆਂ ਸਿੱਟੀਆਂ ਵਾਧੂ।
ਹਾਂ,
ਕਈ ਗੱਲ ਐਮਰਜੈਂਸੀ, ਖੇਤ ਖੂਤ ਦੀ ਆਪਾਂ ਸਪਰੇਅ ਕਰਦੇ ਆ ਯਾਰ,
ਲੈ ਵੀ ਮਿੱਤਰੋ, ਜਿਹੜੇ ਬੰਦੇ ਖੇਤ ਆਪਾਂ ਰੇਹਾਂ ਸਪਰੇਹਾਂ ਕਰਦੇ ਆ, ਪਾਣੀ ਗਰਮ ਕਰਨਾ ਮਾੜਾ ਮੋਟਾ ਪੰਜ ਦਸ ਮਿੰਟਾਂ ਦੇ ਵਿੱਚ, ਆਹ ਦੇਖੋ, ਆਹ ਬਾਲਟੀ ਪਾਣੀ ਦੀ ਮਿੰਟ ਦੇ ਵਿੱਚ ਹੀ ਓਏ, ਦੋ ਮਿੰਟਾਂ ਦੇ ਵਿੱਚ ਦੇਖੀ ਆਹ ਦੇ ਬਰੋਲੇ ਠਾਤੇ।
ਪਾਣੀ ਗਰਮ ਚਾਹੀਦਾ ਘੋਲਣ ਖਾਤਰ। ਮਿੰਟ ਤਾਂ ਹੋਇਆ ਵੀ ਨਹੀਂ ਹਲੇ,
ਨਹੀਂ ਹੋਇਆ ਬਾਈ, ਮਿੰਟ ਕਿੱਥੇ ਹੋ ਗਿਆ? ਆਹ ਦੇਖ ਯਾਰ, ਇਹ ਤਾਂ ਉੱਬਲਣ ਲਾਤਾ ਓਏ। ਇਹ ਤਾਂ ਆਹ ਦੇ, ਆਹ ਦੇਖੀ, ਆਹ ਦੇ ਹੁਣ ਨਹੀਂ ਕਰਦਾ ਬਈ ਰਾੜ, ਸਹੀ ਗੱਲ ਆ।
ਇੰਨਾ ਛੇਤੀ ਤਾਂ ਰਾੜ ਵੀ ਨਹੀਂ ਕਰਦਾ।
ਆ ਤਾਂ ਯਾਰ ਗੱਲ ਤੇਰੀ ਬੱਬੇ ਬਾਲੀ ਜ਼ਿਆਦੇ ਉਹ ਆ ਓਏ। ਬਸ ਹੋ ਗਿਆ
ਹੋ ਗਿਆ ਹੋਊ ਬਸ। ਇਹਦਾ ਆਪਾਂ ਬਾਹਲਾ ਕੰਮ ਕਰਨਾ ਹੀ ਨਹੀਂ ਆ।
ਹੈਂ
ਦੇਖ ਹੁਣ ਖੜ ਗਿਆ ਨਾ ਸੋਰਾ, ਦੇਖ ਤੂੰ ਪਾਣੀ ਦੇ ਕਿੰਨਾ ਆਪਣੇ
ਓਏ, ਸਹੀ ਗੱਲ ਆ ਓਏ।
ਕਿੰਨਾ ਸੋਰਾ ਗਾ,
ਹਾਂ ਹਨਾ, ਆ ਤਾਂ ਯਾਰ ਸੋਰਾ ਓਏ, ਦੇਖ ਲੈ ਕਿੰਨਾ ਹਨਾ ਪਾਣੀ ਦੇ ਵਿੱਚ ਪਤਾ ਲੱਗ ਗਿਆ।
ਕਿੰਨਾ ਖਤਰਨਾਕ ਪਾਣੀ ਆ ਯਾਰ। ਕੀ ਕਰਾਂਗੇ ਆਪਾਂ? ਇਹ ਸਵਰਸੀਬਲ ਦਾ ਕਿ ਟੂਟੀ ਵਾਲਾ ਹੁੰਦਾ ਇਹ?
ਇਹ ਯਾਰ ਇਹ ਟੂਟੀ ਵਾਲਾ ਹੈ, ਇਧਰੋਂ ਭਰਿਆ, ਇਹ ਟੂਟੀ ਵਾਲਾ ਹੈ।
ਇਧਰੋਂ ਭਰਿਆ, ਇਧਰੋਂ ਭਰਿਆ। ਹਾਂ,
ਹਾਂ, ਸਹੀ ਹੈ, ਸਹੀ ਹੈ, ਸਹੀ ਆ।
ਹਾਲੇ ਤਾਂ ਆਪਾਂ ਚਲਾਈ ਮਾੜਾ ਜਿਹਾ ਸੀ, ਦੇਖ ਸੋਰਾ ਕਿਵੇਂ।
ਇਹ ਤਾਂ ਯਾਰ ਨਹੀਂ, ਪਾਣੀ ਵੀ ਬੰਦ ਕਰ ਦੇ ਹੁਣ ਆਪਾਂ ਦੇਖੀਏ ਪਾਣੀ ਕਿੰਨਾ ਗਰਮ ਹੋ ਗਿਆ।
ਹੂੰ ਨਾ ਹੁਣ ਹੁਣੀ ਚਲਾਇਆ, ਦੁਬਾਰੇ ਬੰਦ ਕਰਤਾ ਸੀ।
ਅੱਛਾ, ਦੁਬਾਰੇ ਚਲਾਤਾ, ਤਾਂ ਹੀ ਆ ਦੇ, ਤਾਂ ਹੀ ਬੁਲਬੁਲੇ ਜਿਹੇ ਠਾਤੇ ਦੁਬਾਰੇ।
ਹਾਂ, ਉਹ ਤਾਂ ਦੇਖ
ਦੇਖ ਬਾਈ, ਪਾਣੀ ਦੇਖੋ ਤੁਸੀਂ ਗਰਮ ਹੁੰਦਾ, ਦੇਖ ਜਮੀ ਨਾਲੇ ਨਿੱਕਾ ਜਿਹਾ ਕਿੱਲ।
ਨਾਲੇ ਮਾੜਾ ਜਿਹਾ ਕਿੱਲ ਹੈ ਜੇ ਚਾਰ ਸੌ
ਕਰਨਾ ਕੀ ਆ ਬਾਈ, ਯਾਰ ਇੱਕ ਤਾਰ ਤਾਂ ਇਹਦੇ ਨਾਲ ਬੰਨ ਦੇਣੀ ਆ, ਠੀਕ ਆ, ਕੁੰਡੇ ਨਾਲ, ਤੇ ਇੱਕ ਕਿੱਲ ਨਾਲ ਬੰਨ ਕੇ ਵਿੱਚ ਲਮਕਾ ਕੇ ਉਧਰ ਪਲੱਗ ਪਾ ਕੇ ਸੁੱਚ ਛੱਡ ਦੇਣੀ ਆ, ਠੀਕ ਆ ਨਾ?
ਵਿੱਚ ਲਮਕਾ ਦਿਓ। ਹਾਂ, ਬਸ ਟੱਚ ਨਾ ਹੋਵੇ ਬਾਲਟੀ 'ਚ,
ਹਾਂ, ਬਾਲਟੀ ਦੇ ਵਿੱਚ ਇੱਕ ਦੂਜੇ ਨਾਲ ਟੱਚ ਨਾ ਹੋਣ ਤਾਰਾਂ, ਠੀਕ ਆ, ਤੇ ਪਾਣੀ ਰਾਹੀਂ ਬਸ ਸਰਕਲ ਹੋਵੇ ਕੱਲਾ, ਠੀਕ ਆ ਨਾ, ਆਪਸ ਵਿੱਚ ਦੀ ਇਹਦਾ ਜਵਾਕਾਂ ਦੀ ਪਹੁੰਚ ਤੋਂ ਦੂਰ ਹੋਵੇ ਚੀਜ਼, ਠੀਕ ਆ
ਪਾ ਹੂੰ, ਪਾਣੀ ਰਾਹੀਂ ਕਰੰਟ ਲੰਘੇ। ਹੂੰ ਤੇ ਜਵਾਕਾਂ ਦੀ ਪਹੁੰਚ ਤੋਂ ਦੂਰ ਰੱਖੋ। ਇਹਦਾ ਯਾਰ ਕਈ ਵਾਰ ਖੇਤ ਆਪਾਂ ਨੂੰ ਐਮਰਜੈਂਸੀ ਸਪਰੇਅ ਸਪਰੂ ਕਰਦੇ ਆ, ਉੱਥੇ ਦਵਾਈ ਘੋਲਣ ਖਾਤਰ
ਬਾਈ। ਇਹ ਤਾਂ ਉਹ ਇਹ ਤਾਂ ਊਂ ਵੀ ਜੇ ਮੰਨ ਲਾ ਕੋਈ ਛੋਟਾ ਮੋਟਾ ਯਾਰ ਕਿਸੇ ਦੇ ਪ੍ਰੋਗਰਾਮ ਆ ਘਰੇ ਵੀ ਉਹਨਾਂ ਕੁ ਪਾਣੀ ਗਰਮ ਕਰਨਾ ਯਾਰ, ਆਹ ਤਾਂ ਮਿੰਟ ਹੀ ਹੋਇਆ ਬਾਬੇ।
ਨਹਾਉਣਾ ਧੋਣਾ ਯਾਰ।
ਆਹ ਤਾਂ ਯਾਰ ਬਾਬੇ ਬਾਹਲੀ ਘੈਂਟ ਚੀਜ਼ ਆ ਯਾਰ। ਆਹ ਤਾਂ ਪੰਜ ਮਿੰਟ ਤੁਸੀਂ ਬਾਈ ਪੰਜ ਮਿੰਟਾਂ ਦੇ ਵਿੱਚ ਰਾੜ ਤਿਆਰ ਕਰਕੇ ਵੀਹ ਪੱਚੀ ਲੀਟਰ ਪਾਣੀ, ਉਹ ਜਿਹਾ ਨਟ, ਉਹੇ ਜੀ ਆਹ ਤਾਰ ਥੋੜੀ ਜੀ ਬਈ ਵੱਧ ਤਾਂਬੇ ਵਾਲੀ ਤੇ ਨਟ ਮੋਟਾ ਹੋਵੇ, ਠੀਕ ਆ।
ਵੀਹ ਲੀਟਰ ਵੀਹ ਲੀਟਰ ਪਾਣੀ ਯਾਰ ਪੰਜ ਮਿੰਟਾਂ 'ਚ ਗਰਮ।
ਇਹਦਾ ਮੈਨੂੰ ਐਂ ਲੱਗਦਾ ਵੀ ਯਾਰ ਟੱਬ ਪਾਣੀ ਦਾ ਕੀ ਨਾਮ ਵਾਲ ਹੋਵੇ ਹੈ।
ਟੱਬ ਪਾਣੀ ਦਾ ਪੰਜ ਮਿੰਟਾਂ ਪੰਜ ਮਿੰਟ ਲੱਗਦੇ ਵੀ ਨਹੀਂ,
ਪੰਜ ਦਸ ਮਿੰਟ, ਚੱਲ ਦਸ ਲਾ ਲੈ, ਦਸ ਮਿੰਟ ਵੀ, ਦਸ ਮਿੰਟ ਵੀ ਯਾਰ ਆਪਾਂ ਮੰਨੀਏ।
ਪੰਜ ਮਿੰਟ ਹੀ ਬਹੁਤ ਨੇ। ਤੂੰ ਆਪਣੇ ਪਾਣੀ ਦੇਖ ਯਾਰ ਕਿੰਨਾ ਖਰਾਬ ਹੋ ਗਿਆ।
ਆ ਤਾਂ ਬਾਈ ਪਾਣੀ ਯਾਰ ਜਮੀ ਮੈਂ ਕਹਣਾ ਬਾਲ ਤਾਂ ਬਾਬੇ, ਬਸ ਕਰ ਦੇ ਬੰਦ। ਦੇਖੀ ਆਪਾਂ ਕਿੰਨਾ ਕੁ ਪਾਣੀ ਗਰਮ ਹੈ। ਹੋ ਗਿਆ ਓਏ?
ਹੂੰ
ਅੱਛਾ,
ਤੇ ਵਿੱਚ ਨਾ ਉਹ ਕਰੀ,
ਕਾ ਬਾਤ ਆ ਓਏ, ਬੱਲੇ, ਆ ਤਾਂ ਯਾਰ ਪੂਰੀ ਵਧੀਆ ਕੰਮ ਆ ਓਏ।
ਨਾਲੇ ਕੁਛ ਨਹੀਂ ਇਹ ਗੱਲ
ਹੈਂ, ਆ ਦੇਖ ਓਏ,
ਹਰਾੜ।
ਆਹ ਦੇਖ ਲਓ ਬਾਈ ਸੋਰਾ ਓਏ ਕਿੰਨਾ ਹਨਾ ਪਾਣੀ 'ਚ ਯਾਰ, ਕਿਆ ਬਾਤ ਹੈ।
ਹੂੰ
ਘੈਂਟ ਲੱਗੀ ਚੀਜ਼ ਬਾਬੇ, ਸ਼ੇਅਰ ਕਰ ਦਿਓ ਵੀਰ ਬਣ ਕੇ ਜੇ ਵੀਡੀਓ ਘੈਂਟ ਲੱਗੀ ਸਾਡੀ। ਹੋਰ ਵੀ ਪੈਂਤਰੇ ਕਰ ਕਰ ਦੇਖਿਆ ਕਰਾਂਗੇ ਆਪਾਂ ਇਹ ਜੇ। ਧੰਨਵਾਦ।
ਯਾਰ।